ਵਿਸ਼ੇਸ਼ ਸੂਚਨਾ ਦੇ ਆਧਾਰ ਤੇ ਸਿਹਤ ਵਿਭਾਗ ਦੇ ਜ਼ਿਲ੍ਹਾ ਸਿਹਤ ਅਫਸਰ ਜਤਿੰਦਰ ਭਾਟੀਆ ਅਤੇ ਉਹਨਾਂ ਦੀ ਟੀਮ ਨੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਕੋਟ ਫਤੂਹੀ ਦੀ ਮੁੱਖ ਮਿਠਾਈ ਦੀ ਦੁਕਾਨ ਨੂੰ ਜਿਹੜਾ ਹੈ ਉੱਥੇ ਮਿਠਾਈ ਬਣਾਉਣ ਵਾਲੀ ਫੈਕਟਰੀ ਦੀ ਚੈਕਿੰਗ ਕਰਨ ਬਾਅਦ ਫ੍ਰੀਜ਼ਰ 'ਚ ਪਿਆ 45 ਕਿਲੋ ਪਨੀਰ ਜਿਹੜਾ ਹੈ ਉਹ ਸ਼ੱਕ ਦੇ ਆਧਾਰ ਤੇ ਸੀਲ ਕੀਤਾ ਹੈ। ਤੇ ਦੱਸ ਦਈਏ, ਸਿਹਤ ਵਿਭਾਗ ਦੀ ਇਸ ਟੀਮ ਦੀ ਕਾਰਵਾਈ ਨੂੰ ਲੈ ਕੇ ਜਿਹੜਾ ਹੈ ਇਲਾਕੇ ਦੇ ਵਿੱਚ ਕਾਫੀ ਜ਼ਿਆਦਾ ਚਰਚਾ ਹੈ, ਕਿਉਂਕਿ ਦੁਕਾਨਦਾਰਾਂ ਦੀ ਸਿਆਸੀ ਤੌਰ ਤੇ ਕਾਫੀ ਪਹੁੰਚ ਹੋਣ ਦੇ ਨਾਲ ਨਾਲ ਇਲਾਕੇ 'ਚ ਕਾਫੀ ਦਬਦਬਾ ਵੀ ਹੈ। ਤੇ ਇਸ ਦੇ ਨਾਲ ਹੀ ਦੱਸ ਦਈਏ, ਸਥਾਨਕ ਪੁਲਿਸ ਵੀ ਇਸ ਜਾਂਚ ਦੇ ਵਿੱਚ ਜਿਹੜੀ ਹੈ ਟੀਮ ਦੇ ਨਾਲ ਨਾਲ ਸੀ, ਤਾਂ ਕਿ ਇਹ ਜਾਂਚ ਜਿਹੜੀ ਹੈ ਉਹ ਪ੍ਰੋਪਰ ਤਰੀਕੇ ਦੇ ਨਾਲ, ਪੂਰੇ ਤਰੀਕੇ ਦੇ ਨਾਲ ਕੀਤੀ ਜਾ ਸਕੇ। ਤੇ ਖਾਣ ਪੀਣ ਵਾਲੀ ਚੀਜ਼ਾਂ ਨੂੰ ਲੈ ਕੇ ਸਿਹਤ ਵਿਭਾਗ ਜਿਹੜਾ ਹੈ ਹੁਣ ਸੁਚੇਤ ਨਜ਼ਰ ਆ ਰਿਹਾ ਹੈ, ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਿਹਾ ਹੈ। ਜਗ੍ਹਾ ਜਗ੍ਹਾ ਤੇ ਜਿਹੜਾ ਹੈ ਉਹ ਰੇਡਾਂ ਕੀਤੀਆਂ ਜਾ ਰਹੀਆਂ ਨੇ, ਜਗ੍ਹਾ ਜਗ੍ਹਾ ਤੇ ਚੈਕਿੰਗਾਂ ਕੀਤੀਆਂ ਜਾ ਰਹੀਆਂ ਨੇ ਸਿਹਤ ਵਿਭਾਗ ਦੇ ਵੱਲੋਂ। ਤੇ ਅਜਿਹਾ ਹੀ ਇੱਕ ਮਾਮਲਾ ਜਿਹੜਾ ਹੁਸ਼ਿਆਰਪੁਰ ਦੇ ਕੋਟ ਫਤੂਹੀ ਦੀ ਮੁੱਖ ਮਿਠਾਈ ਦੀ ਦੁਕਾਨ ਤੇ ਕੀਤਾ ਗਿਆ। ਤੇ ਆਓ ਦੇਖ ਲੈਂਦੇ ਹਾਂ ਖਬਰ।
ਮਿਲੀ ਹੈ ਕਿ ਫਗਵਾੜਾ ਸਾਈਡ ਤੋਂ ਜਿਹੜਾ ਖੋਇਆ ਵਗੈਰਾ ਇਹ ਆ ਰਿਹਾ ਹੈ, ਦੁੱਧ ਵਗੈਰਾ ਵੀ ਸਪਲਾਈ ਹੋ ਰਿਹਾ ਹੈ। ਔਰ ਉਹਦੇ ਕੰਪਲੇਂਟ ਬੇਸ ਤੇ ਅਸੀਂ ਹਰ ਜਗ੍ਹਾ ਜਿੱਥੇ ਜਿੱਥੇ ਸਾਨੂੰ ਲੱਗਦਾ ਡਾਊਟ, ਮੈਨੂਫੈਕਚਰਿੰਗ ਸਾਈਟ ਤੇ, ਫੈਕਟਰੀ ਸਾਈਟ ਤੇ, ਉੱਥੇ ਅਸੀਂ ਐਫਐਸਓ ਸਾਹਿਬ ਜਿਹੜੇ ਹੈਗੇ ਆ ਸਾਡੇ ਨਾਲ, ਉਹਨਾਂ ਨੂੰ ਭੇਜ ਰਹੇ ਹਾਂ। ਇਨ ਕੇਸ ਜੇ ਸਾਨੂੰ ਡਾਊਟ ਲੱਗਦਾ ਆ ਕਿ ਉੱਥੇ ਦੀ ਕੁਆਲਿਟੀ ਨਹੀਂ ਹੈਗੀ ਅੱਛੀ ਜਾਂ ਕੋਈ ਅੱਛੀਆਂ ਕੰਡੀਸ਼ਨ, ਅਨਹਾਈਜੀਨਿਕ ਕੰਡੀਸ਼ਨਸ ਹੈਗੀਆਂ ਆ, ਉੱਥੇ ਅਸੀਂ ਉਹਨਾਂ ਨੂੰ ਮਤਲਬ ਇੰਪਰੂਵਮੈਂਟ ਦਾ ਵੀ ਨੋਟਿਸ ਦਿੰਦੇ ਆ। ਲੇਕਿਨ ਇੰਨੀ ਕੁਆਂਟੀਟੀ 'ਚ ਜੇ ਅਗਰ ਸਾਨੂੰ ਮਿਲਦਾ ਆ ਖੋਇਆ, ਜਿੱਦਾਂ ਹੁਣ ਅਸੀਂ ਇੱਥੇ ਐਟ ਪ੍ਰੈਜ਼ੈਂਟ ਆਏ ਆ ਜਿਹੜੀ ਫੈਕਟਰੀ 'ਚ, ਉਸ ਤੇ ਸਾਨੂੰ ਕੁਆਂਟੀਟੀ ਤੇ ਡਾਊਟ ਹੋਇਆ ਆ। ਅਸੀਂ ਜਿਹੜਾ ਮਟੀਰੀਅਲ ਵੀ ਦੇਖਿਆ ਆ, ਉਹ ਅਸੀਂ ਸੈਂਪਲਿੰਗ ਲਈ ਭੇਜ ਦੇਵਾਂਗੇ। ਇਨ ਕੇਸ ਜੇ ਸੈਂਪਲਿੰਗ ਠੀਕ ਆਈ ਤੇ ਆਬਵੀਅਸਲੀ ਅਸੀਂ ਉਹਨਾਂ ਨੂੰ ਮਤਲਬ ਰਿਲੀਜ਼ ਵੀ ਕਰ ਸਕਦੇ ਆ। ਟਿਲ ਡੇਟ ਅਸੀਂ ਉਹਨਾਂ ਨੂੰ ਸੀਜ਼ਰ ਕਰਵਾਵਾਂਗੇ। Thank you.
Sir, ਕਿੰਨਾ ਹੈ ਜੀ ਇਹ ਜਿਹੜਾ?
ਇਹ ਨੀਅਰ ਅਬਾਊਟ ਕਿੰਨਾ? 45, 45 ਕੁਇੰਟਲ। ਹਾਂਜੀ, 45 ਕੁਇੰਟਲ।
ਤੇ ਹੁਣ ਸੀਲ ਕਰ ਦਿੱਤਾ ਜੀ?
ਹਾਂਜੀ, ਉਹ ਕਰ ਰਿਹਾ ਸੀ, ਇਹ ਪ੍ਰੋਸੀਜਰ ਚੱਲਦਾ ਪਿਆ ਔਰ ਸੈਂਪਲਿੰਗ ਵੀ ਹੋ ਗਈ ਹੈ।
ਤੋਂ।